ਸ਼ਿਵਜੀ ਪਾਰਵਤੀ ਦਾ ਇਸ ਦਿਨ ਮਿਲਨ ਹੋਇਆ ਸੀਗਾ ਤੇ ਕੁੜੀਆਂ ਪੇਕੇ ਜਾਂਦੀਆਂ ਨੇ, ਬਸ ਉਹਨਾਂ ਦੇ ਮਿਲਣ ਦੇ ਕਰਕੇ ਉਹਨਾਂ ਨੂੰ ਵੀ ਇਹ ਹੈ, ਸਾਡਾ ਵੀ ਆਉਣ ਵਾਲੇ ਫਿਊਚਰ 'ਚ ਕੋਈ ਇੱਦਾਂ ਦਾ ਹਸਬੈਂਡ ਮਿਲੇ ਸਾਨੂੰ, ਇਹ ਮਿਲੇ। ਜਦ ਮਿਲ ਜਾਂਦਾ ਜਿਨ੍ਹਾਂ ਨੂੰ, ਫਿਰ ਉਹਦੀ ਖੁਸ਼ੀ ਦੇ ਵਿੱਚ ਸਾਰੀਆਂ ਮਿਲ ਕੇ।
ਚਰਖਾ, ਮਦਾਨੀ, ਤਾਂ ਕਿ ਅਸੀਂ ਆਪਣੇ ਕਲਚਰ ਨੂੰ ਥੋੜਾ ਮੈਮੋਰਾਈਜ਼ ਕਰ ਸਕੀਏ। ਐ ਨਹੀਂ ਕਿ ਬਿਲਕੁਲ ਨਵੇਂ ਤਰੀਕੇ ਨਾਲ ਰੈਂਪ ਵਾਕ ਵੀ ਕੀਤੀ ਅਸੀਂ।
ਇਹ ਜਿਹੜਾ ਤਿਉਹਾਰ ਹੈ, ਅਸੀਂ ਐਵੇਂ ਮਨਾਉਂਦੇ ਰਹੀਏ, ਆਪਣਾ ਰੌਣਕ ਕਰਦੇ ਰਹੀਏ, ਬੋਲੀਆਂ ਪਾਉਂਦੇ ਰਹੀਏ, ਗਿੱਧਾ ਕਰਦੇ ਰਹੀਏ, ਤਿਆਰ ਹੁੰਦੇ ਰਹੀਏ, ਪਰਾਂਦਾ ਲਾਉਂਦੇ ਰਹੀਏ। ਤੇ ਮਤਲਬ ਤਿਆਰ ਹੋਣਾ is like most beautiful thing. ਉਹ ਤਿਆਰ ਹੋਣੇ ਸਾਨੂੰ ਇੰਨਾ ਵਧੀਆ ਲੱਗਦਾ ਕਿ ਤਿਆਰ ਹੋ ਰਹੇ ਹਾਂ ਅਸੀਂ ਤੇ ਗਿੱਧਾ ਪਾ ਰਹੇ ਹਾਂ, ਬੋਲੀਆਂ, ਲਾਈਕ ਆਹੀ ਮੈਂ ਮੈਸੇਜ ਦੇਣਾ ਚਾਹੂੰਗੀ, ਇਹ ਟ੍ਰੈਡੀਸ਼ਨਲ ਚੱਲਦਾ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਪਿੰਡਾਂ ਦੇ ਵਿੱਚ ਤੁਸੀਂ ਅਕਸਰ ਜਿਹੜਾ tiyan ਦਾ ਤਿਉਹਾਰ ਮਨਾਇਆ ਜਾਂਦਾ ਅਕਸਰ ਦੇਖਦੇ ਹੋ, ਪਰ ਤੁਹਾਨੂੰ ਅੱਜ ਇੱਕ ਵੱਖਰਾ ਦਿਖਾਵਾਂਗੇ chandigarh ਦਾ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪਿੱਛੇ ਸਾਡੇ ਨਾਲ ਮੈਮ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ।
Thank you. ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ? ਮੈਡਮ, ਅੱਜ ਮੈਂ ਸਿੱਧੇ ਤੌਰ ਤੇ ਗੱਲ ਕਰੂੰਗਾ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ tiyan ਤਿਉਹਾਰ ਮਨਾਇਆ ਜਾਂਦਾ ਤੇ chandigarh ਦੇ ਵਿੱਚ ਕਿੱਦਾਂ ਦਾ ਮਨਾਇਆ ਜਾਂਦਾ?
ਤੁਸੀਂ ਜਿਵੇਂ ਦੇਖ ਸਕਦੇ ਹੋ ਸਾਡਾ ਤਿਉਹਾਰ ਕਿਵੇਂ ਬਣਿਆ ਹੈ, ਲਾਈਕ ਪੂਰੀ ਰੌਣਕਾਂ ਲਾਈਆਂ ਕੁੜੀਆਂ ਨੇ, ਠੀਕ ਹੈ।
ਜੀ ਜੀ
ਤੇ ਆਪਣਾ teej ਦਾ ਤਿਉਹਾਰ ਹੀ ਇਸ ਕਰਕੇ ਮਨਾਇਆ ਜਾਂਦਾ, ਲਾਈਕ ਆਪਾਂ ਤਿਆਰ ਹੁੰਦੇ ਹਾਂ, ਸਾਨੂੰ ਸ਼ੌਂਕ ਹੈ ਇਸ ਚੀਜ਼ ਦਾ, ਲਾਈਕ ਕਿ ਝੁਮਕੇ ਪਾਣੇ ਆ, ਏਅਰਿੰਗਸ ਪਾਣੇ ਆ, ਸਪੈਸ਼ਲੀ ਫੋਰ ਪਰਾਂਦਾ ਐਂਡ ਜੁੱਤੀ। ਇਹ ਬਹੁਤ ਸਪੈਸ਼ਲ ਲਾਈਕ ਮਾਇਨੇ ਰੱਖਦਾ ਹੈ। ਆਪਾਂ ਪਾਉਂਦੇ ਹੈਗੇ ਬਹੁਤ ਸ਼ੌਂਕ ਨਾਲ। ਜਿਵੇਂ ਰਾਤੀ 9 ਵਜੇ ਗਈ ਹਾਂ ਸ਼ਾਪਿੰਗ ਕਰਨ, ਪਰ ਮੈਨੂੰ ਸੀ ਮੈਂ ਪਾਵਾਂ ਇਸ ਚੀਜ਼ ਨੂੰ।
ਜੀ ਬਿਲਕੁਲ।
ਯਾ
ਜੇਕਰ ਪੁਰਾਣੇ ਸਮੇਂ ਦੀ ਗੱਲ ਕਰਾਂ, ਪੁਰਾਣੇ ਸਮੇਂ ਦੇ ਵਿੱਚ ਕੁਝ ਹੋਰ ਤਰੀਕੇ ਨਾਲ ਮਨਾਇਆ ਜਾਂਦਾ ਸੀਗਾ ਤੇ ਅੱਜ ਦਾ ਵੈਸਟਰਨ ਜਿਹੜਾ ਕਿ ਕਲਚਰ ਚੇਂਜ ਹੋ ਗਿਆ।
ਯਾਰ, ਪੁਰਾਣੇ ਤਰੀਕੇ ਦਾ ਤਾਂ ਸੋਨੀਆ ਦੱਸੇਗੀ।
ਜੀ
ਹਾਂਜੀ, ਇਹ ਦੇਖੋ, ਪਹਿਲਾਂ ਕੁੜੀਆਂ ਸੀਗੀਆਂ, ਪੀਂਘਾਂ ਪਾਈਆਂ ਜਾਂਦੀਆਂ ਸੀ, ਓਪਨ ਏਰੀਆ 'ਚ ਹੁੰਦਾ ਸੀਗਾ, ਬਾਗ ਬਗੀਚੇ 'ਚ ਕੁੜੀਆਂ ਪੀਂਘਾਂ ਝੂਟਦੀਆਂ ਸੀ, ਪੇਕੇ ਜਾਂਦੀਆਂ ਸੀ।
ਜੀ ਜੀ।
ਹੁਣ ਅੱਜ ਕੱਲ੍ਹ ਦੇ ਟਾਈਮ 'ਚ ਇਹ ਕਲੱਬਾਂ ਦੇ ਵਿੱਚ, ਹੋਟਲਾਂ ਦੇ ਵਿੱਚ ਅਸੀਂ ਆ ਕੇ ਮਨਾਉਂਦੇ ਹਾਂ। ਇਹ ਚੇਂਜ ਆਇਆ, ਬਹੁਤ ਵੱਡਾ ਚੇਂਜ ਆਇਆ। ਬਟ ਫਿਰ ਵੀ ਉਦੋਂ ਵੀ ਅਸੀਂ ਕੁੜੀਆਂ ਸਾਰੀਆਂ ਮਿਲ ਕੇ ਇੰਜੋਏ ਕਰਦੀਆਂ ਸੀ ਤੇ ਅੱਜ ਵੀ ਅਸੀਂ ਸਾਰੇ ਮਿਲ ਕੇ ਬਹੁਤ ਇੰਜੋਏ ਕਰਦੇ ਹਾਂ।
ਤੇ ਮੈਡਮ, ਮੈਂ ਪੁੱਛੂੰਗਾ ਕਿਉਂ ਮਨਾਇਆ ਜਾਂਦਾ ਇਹ ਚੀਜ਼ਾਂ?
ਇਹ ਮਨਾਇਆ ਜਾਂਦਾ ਜੀ, ਸ਼ਿਵਜੀ ਪਾਰਵਤੀ ਦਾ ਇਸ ਦਿਨ ਮਿਲਨ ਹੋਇਆ ਸੀਗਾ ਤੇ ਕੁੜੀਆਂ ਪੇਕੇ ਜਾਂਦੀਆਂ ਨੇ, ਬਸ ਉਹਨਾਂ ਦੇ ਮਿਲਣ ਦੇ ਕਰਕੇ ਉਹਨਾਂ ਨੂੰ ਵੀ ਇਹ ਹੈ, ਸਾਡਾ ਵੀ ਆਉਣ ਵਾਲੇ ਫਿਊਚਰ 'ਚ ਕੋਈ ਇੱਦਾਂ ਦਾ ਹਸਬੈਂਡ ਮਿਲੇ ਸਾਨੂੰ, ਇਹ ਮਿਲੇ। ਜਦ ਮਿਲ ਜਾਂਦਾ ਜਿਨ੍ਹਾਂ ਨੂੰ, ਫਿਰ ਉਹਦੀ ਖੁਸ਼ੀ ਦੇ ਵਿੱਚ ਸਾਰੀਆਂ ਮਿਲ ਕੇ।
ਮੈਂ ਇੱਕ ਇੰਟਰਵਿਊ ਕਰਕੇ ਆਇਆ ਸੀਗਾ ਨਾ, ਉਹਦੇ ਵਿੱਚ ਕਹਿੰਦੇ ਚੁਗਲੀਆਂ ਵੀ ਕਰਦੇ ਹੁੰਦੇ ਆ।
ਹਾਂਜੀ ਹਾਂ, ਚੁਗਲੀਆਂ ਉਹ ਪਾਰਟ ਹੈ ਜੀ ਲਾਈਫ ਦਾ, ਉਹ ਤਾਂ ਹੋਣਗੀਆਂ ਹੋਣਗੀਆਂ ਚੁਗਲੀਆਂ।
ਸੱਸ ਦੀ ਚੁਗਲੀਆਂ ਕਰਦੇ ਹੁੰਦੇ ਆ।
ਸੱਸ ਦੀਆਂ, ਸਭ ਦੀਆਂ ਚੱਲਦੀਆਂ ਜੀ, ਇੱਕ ਦੂਜੇ ਦੀਆਂ ਵੀ ਚੱਲਦੀਆਂ।
ਜੀ ਜੀ।
ਸੱਸ ਦੀਆਂ, ਨਨਾਣਾਂ ਦੀਆਂ, ਭਰਜਾਈਆਂ ਦੀਆਂ, ਸਾਰਿਆਂ ਦੇ ਚੁਗਲੀਆਂ ਫਰੈਂਡਸ ਮਿਲ ਕੇ ਕਰਦੀਆਂ ਆਪਣੇ ਪੇਕੇ ਜਾ ਕੇ।
ਤੇ ਬਸ ਇੱਥੇ ਕਹਿੰਦੇ ਆ ਕਿ ਮਤਲਬ ਜੇ ਤੁਸੀਂ ਹਿਸਟਰੀ ਪੜ੍ਹੋ ਤਾਂ ਕਹਿੰਦੇ ਆ ਕਿ ਧੀਆਂ ਦਾ ਪੇਕੇ ਜਾਣਾ ਮਤਲਬ ਉਹਨਾਂ ਦੇ ਲਈ ਉਹ ਲਾਂਦਾ, ਫੋਰਚੂਨ ਲੈ ਕੇ ਆਂਦਾ,
ਉਹਨਾਂ ਦਾ ਸਾਰਾ ਬਾਹਰ ਅੰਦਰ ਦਾ ਬਾਹਰ ਨਿਕਲਦਾ।
ਫੋਰਚੂਨ ਲੈ ਕੇ ਆਂਦਾ ਪੇਰੈਂਟਸ ਲਈ। ਤੇ ਪੇਕੇ ਘਰ ਵੀ ਮਤਲਬ ਜਿਵੇਂ ਕੁੜੀਆਂ ਕਹਿੰਦੇ ਲక్ష్ਮੀ ਦਾ ਰੂਪ ਹੁੰਦੀਆਂ, ਤੇ ਜੇ ਕੁੜੀਆਂ ਆਪਣੇ ਪੇਕੇ ਜਾਂਦੀਆਂ ਤੇ ਉਹ ਲక్ష్ਮੀ ਦਾ ਰੂਪ ਬਣ ਕੇ ਜਾਂਦੀਆਂ, ਤੇ ਉਹਨਾਂ ਦੇ ਘਰ ਵੀ ਖੁਸ਼ਹਾਲੀ ਰਹਿੰਦੀ ਹੈ ਤੇ ਆਪਣੇ ਪੇਕੇ ਘਰ ਵੀ ਖੁਸ਼ਹਾਲੀ ਰਹਿੰਦੀ
ਹਾਂਜੀ
ਤੇ ਮੈਂ ਕਹਿੰਦਾ ਭਰਾ ਸੰਧਾਰੇ ਵੀ ਲੈ ਕੇ ਆਉਂਦੇ ਹੁੰਦੇ ਆ।
ਹਾਂਜੀ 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 ਹਾਂਜੀ, ਸੰਧਾਰਾ ਚ।
ਹੈ। ਭਰਾਵਾਂ ਤੋਂ ਤਾਂ ਹਮੇਸ਼ਾ ਹੀ ਮੰਗਣਾ ਹੀ ਹੁੰਦਾ, ਲੈਣਾ ਹੀ ਹੁੰਦਾ।
ਤੇ ਮੈਡਮ, ਕੀ ਕਹੋਗੇ, ਪੁਰਾਣਾ ਕਲਚਰ ਵਧੀਆ ਸੀਗਾ, ਨਵਾਂ ਕਲਚਰ ਵਧੀਆ ਹੈ?
ਦੇਖੋ ਜੀ, ਆਪਣੇ ਟਾਈਮ ਲਾਈਨ ਦੋਨੋਂ ਕਲਚਰ ਹੀ ਬਹੁਤ ਵਧੀਆ ਹੈਗੇ ਆ। ਲਾਈਕ ਇਸ ਟਾਈਮ ਤੇ ਵੀ ਅਸੀਂ ਬਹੁਤ ਇਹ ਚੀਜ਼ਾਂ ਇੰਜੋਏ ਕਰਦੇ ਹੈਗੇ ਆ, ਹੈ ਨਾ? ਤੋ ਲਾਈਕ ਟ੍ਰੈਂਡ ਨਾਲ ਚੱਲੀਦਾ ਹੁੰਦਾ ਹੈ। ਜੇ ਆਪਾਂ ਕਹੀਏ ਟ੍ਰੈਂਡਿੰਗ, ਆਪਣਾ ਨਵਾਂ ਟ੍ਰੈਂਡ ਨਾਲ ਚੱਲੀਦਾ, ਟ੍ਰੈਂਡ ਨਾਲ ਚੱਲੀਦਾ।
ਹੂੰ ਹਾਂਜੀ ਹਾਂਜੀ।
ਹੁਣ ਉਹ ਪੀਂਘਾਂ ਵੀ ਨਹੀਂ ਰਹੀਆਂ ਤੇ ਉਹ ਪੇਕੇ ਵੀ ਉਦਾਂ ਦੇ ਨਹੀਂ ਰਹੇ, ਤੇ ਹੁਣ ਆਪਾਂ ਆਪਸ 'ਚ ਮਿਲ ਕੇ ਆਪਣੀ ਫਰੈਂਡਸ ਹੀ ਆਪਾਂ ਮਨਾ ਲੈਂਦੇ ਆ, ਤੇ ਉਸ ਨੂੰ ਅਸੀਂ ਰਿਵਾਈਵ ਕਰ ਰਹੇ ਹਾਂ ਆਪਣੀ ਆਉਣ ਵਾਲੀ ਜਨਰੇਸ਼ਨ ਲਈ, ਉਹਨਾਂ ਨੂੰ ਦੱਸਣ ਲਈ ਵੀ tiyan ਵੀ ਹੁੰਦੀਆਂ ਬਸ।
ਬਿਲਕੁਲ। ਮੈਮ, ਤੁਸੀਂ ਕੀ ਕਹੋਗੇ?
ਅਸੀਂ ਇਸ ਮੌਕੇ ਨੂੰ ਸੈਲੀਬ੍ਰੇਟ ਕੀਤਾ ਅੱਜ, ਮੈਂ ਤੇ ਸੋਹਾ ਨੇ ਮਿਲ ਕੇ, ਸੋਨੀਆ ਐਂਡ ਸੋਹਾ ਨੇ ਮਿਲ ਕੇ ਅੱਜ ਅਸੀਂ ਖੂਬ ਰੌਣਕਾਂ ਲਾਈਆਂ, ਮਹਿਫਿਲ ਜਮਾਈਆਂ ਅਸੀਂ ਤੇ
ਜੀ। ਤੇ ਕਾਫੀ ਮੈਂ ਕਹਿੰਦਾ ਗੇਮਾਂ ਗੂਮਾਂ ਵੀ ਤੁਸੀਂ ਕੀਤੀਆਂ ਨਾ?
ਕਾਫੀ ਗੇਮਾਂ ਖਿਲਾਈਆਂ ਹੈ, ਗਿੱਧੇ ਡਲਵਾਏ ਆ ਅਸੀਂ, ਬੋਲੀਆਂ ਪਵਾਈਆਂ ਹੈ, ਡੀਜੇ ਵੀ ਚਲਾਇਆ ਹੈ। ਪੁਰਾਣੇ ਤੇ ਨਵੇਂ ਦੋਨੋਂ ਤਰੀਕਿਆਂ ਨਾਲ ਅੱਜ ਅਸੀਂ ਮਨਾਇਆ।
ਖਾਸ ਗੱਲ ਇੱਥੇ ਕੀ ਸੀਗੀ, ਮੈਂ ਕਹਿੰਦਾ ਮੈਂ ਚਰਖਾ ਵੀ ਦੇਖਿਆ ਤੇ ਹਨਾ, ਉਹ ਵੀ ਤੁਸੀਂ ਲੈ ਗਏ ਸੀ?
ਚਰਖਾ, ਮਦਾਨੀ, ਤਾਂ ਕਿ ਅਸੀਂ ਆਪਣੇ ਕਲਚਰ ਨੂੰ ਥੋੜਾ ਮੈਮੋਰਾਈਜ਼ ਕਰ ਸਕੀਏ।
ਹੂੰ ਹੂੰ
ਐ ਨਹੀਂ ਕਿ ਬਿਲਕੁਲ ਨਵੇਂ ਤਰੀਕੇ ਨਾਲ ਰੈਂਪ ਵਾਕ ਵੀ ਕੀਤੀ ਅਸੀਂ, ਬਿਲਕੁਲ ਮਾਡਰਨ ਤਰੀਕਾ, ਰੈਂਪ ਵਾਕ ਹੋ ਗਈ, ਡੀਜੇ ਹੋ ਗਿਆ ਤੇ ਪੁਰਾਣੀ ਢੋਲੀ, ਗਿੱਧੇ ਸਭ ਮਿਲਾ ਕੇ ਅਸੀਂ ਸੈਲੀਬ੍ਰੇਟ ਕੀਤੀ ਅੱਜ।
ਹੂੰ ਹੂੰ ਕਿਤੇ ਮੈਂ ਮੈਸੇਜ ਕੀ ਦਵਾਂਗੇ ਜਾਣ ਲੱਗੇ?
ਮੈਸੇਜ ਇਹ ਹੈ ਕਿ ਤੁਹਾਨੂੰ ਜਿਹੜਾ ਵੀ ਫੈਸਟੀਵਲ, ਜਦੋਂ ਵੀ ਖੁਸ਼ੀ ਮਨਾਉਣ ਦਾ ਮੌਕਾ ਮਿਲੇ, ਉਸ ਨੂੰ ਜ਼ਰੂਰ ਸੈਲੀਬ੍ਰੇਟ ਕਰਨਾ ਚਾਹੀਦਾ।
ਜੀ।
Life is to live,
ਜੀ
ਇਹ Modern ਤਰੀਕਾ ਇਹਨਾਂ ਤੋਂ ਸੁਣ ਸਕਦੇ ਹੋ ਤੁਸੀਂ।
so one should. ਹਾਂਜੀ।
ਬਿਲਕੁਲ ਬਿਲਕੁਲ, ਆਜੋ ਤੁਸੀਂ ਵੀ ਆਜੋ ਜੀ ਇੱਧਰੋਂ।
ਹਾਂਜੀ, ਇੱਕ ਮਿੰਟ।
ਹਾਂਜੀ
ਹਾਂਜੀ, ਇਹਨੂੰ ਆਪਾਂ ਹਰਿਆਲੀ teej ਵੀ ਬੋਲਦੇ ਹਾਂ, ਕਿਉਂਕਿ ਇਸ ਟਾਈਮ ਤੇ ਸਾਰੇ ਪੇੜ ਪੌਦਿਆਂ ਤੇ ਸਭ ਤੇ ਪੱਤੀਆਂ ਦਾ ਰੰਗ ਗ੍ਰੀਨ ਹੋ ਜਾਂਦਾ ਹੈ, ਜੋ ਆਪਾਂ ਉਹ ਝੜ ਜਾਂਦੀ ਹੈ ਉਹ ਤੋਂ ਪਹਿਲਾਂ, ਔਰ ਉਹ ਤੋਂ ਇਸ ਮੌਸਮ ਦੇ ਵਿੱਚ ਸਾਰੇ ਹਰੇ ਪੱਤੇ, ਹਰੇ ਫੁੱਲ, ਸਾਰਾ ਕੁਝ ਹਰਾ ਹਰਾ ਹੁੰਦਾ, ਇਸ ਕਰਕੇ ਇਹਨੂੰ ਹਰਿਆਲੀ teej ਵੀ ਬੋਲਦੇ ਹੈ।
ਜੀ। ਪਤਝੜ।
ਔਰ ਇਸ ਟਾਈਮ ਜੋ ਸਿੰਧਾਰਾ ਹੁੰਦਾ, ਉਹਦੇ ਵਿੱਚ ਆਪਣੀ ਸਵੀਟਸ ਕੇਵਰ, ਉਹਦੀ ਵੀ ਬਹੁਤ ਮਾਨਤਾ ਹੈ ਕਿ ਸਾਰੇ ਮਤਲਬ ਜੋ ਵੀ ਹੈਗੇ ਹਰਿਆਣਾ ਸਾਈਡ ਤਾਂ ਜ਼ਿਆਦਾ ਹੀ ਕੇਵਰ ਦੇ ਮਿਠਾਈ ਇਸ ਟਾਈਮ ਖਾਸ ਕਰ।
ਤੁਸੀਂ ਹਰਿਆਣੇ ਤੋਂ ਤੁਸੀਂ?
ਨਹੀਂ, ਮੈਂ ਤਾਂ ਪੰਜਾਬ ਤੋਂ ਹੀ ਹਾਂ, ਵੈਸੇ ਹਰਿਆਣੇ ਤੋਂ ਵੀ, ਮਤਲਬ ਮੇਰੇ ਪੇਕੇ ਹਰਿਆਣੇ ਤੋਂ ਹੈ, ਤਾਂ ਕੇਵਰ ਦਾ ਵੀ ਜ਼ਰੂਰ ਸਵੀਟਸ ਇਸ ਟਾਈਮ ਜ਼ਰੂਰ ਦਿੱਤਾ ਜਾਂਦਾ teej ਤੇ ਖਾਸ ਮੌਕੇ ਤੇ।
ਜੀ ਮੈਮ।
ਮੈਂ ਬਹੁਤ ਸਾਰੇ ਇਵੈਂਟਸ ਅਟੈਂਡ ਕੀਤੇ ਹੈ teej ਦੇ, ਬਟ ਹੁਣ ਤੱਕ ਦਾ ਇਹ ਬੈਸਟ ਇਵੈਂਟ ਸੀਗਾ ਸੋਨੀਆ ਐਂਡ ਸੋਹਾ ਨੇ ਜੋ ਆਰਗੇਨਾਈਜ਼ ਕੀਤਾ।
ਜੀ
ਆਈ ਮੀਨ, ਬਹੁਤ ਇੰਜੋਏ ਕੀਤਾ ਐਂਡ ਮਿਕਸ ਸੀਗਾ ਟ੍ਰੈਡੀਸ਼ਨ ਐਂਡ ਮਾਡਰਨ, ਜਿੱਦਾਂ ਤੁਸੀਂ ਕਿਹਾ ਉੱਦਾਂ ਸੀਗਾ, ਐਂਡ we really enjoyed.
ਜੀ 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 ਜੀ।
ਮਤਲਬ ਪੂਰਾ ਫਨ ਵੀ ਸੀ, ਨਾਲ ਦੇ ਨਾਲ ਟ੍ਰੈਡੀਸ਼ਨ ਨਾਲ ਵੀ ਜੋੜ ਰਹੇ ਸੀ ਐਂਡ ਪੂਰਾ ਲਾਈਕ ਖਾਣਾ ਵੀ ਬਹੁਤ ਅੱਛਾ ਹੈ ਐਂਡ ਸਾਰਾ ਇਹਨਾਂ ਨੇ ਗਿਫਟਸ ਇੰਨੇ ਸਾਰੇ ਸਾਰਿਆਂ ਨੂੰ ਦਿੱਤੇ ਹੈ, ਟਾਈਟਲਸ ਇੰਨੇ ਸਾਰੇ ਦਿੱਤੇ ਹੈ, and I think it was the best Teej event.
ਮਤਲਬ ਖੁਸ਼ ਹੋ ਤੁਸੀਂ ਪੂਰੇ ਹੁਣ?
ਬਹੁਤ।
Hip hip
ਮੈਸੇਜ ਰਹਿ ਗਿਆ ਤੁਹਾਡਾ, ਮੈਸੇਜ ਕੀ ਦੋਗੇ?
ਮੈਸੇਜ ਮੈਂ ਇਹੀ ਦਊਂਗੀ ਕਿ ਲਾਈਕ ਆਪਣਾ ਇਹ ਜਿਹੜਾ ਤਿਉਹਾਰ ਹੈ, ਅਸੀਂ ਐਵੇਂ ਬਣਾਉਂਦੇ ਰਹੀਏ, ਆਪਣਾ ਰੌਣਕ ਕਰਦੇ ਰਹੀਏ, ਬੋਲੀਆਂ ਪਾਉਂਦੇ ਰਹੀਏ, ਗਿੱਧਾ ਕਰਦੇ ਰਹੀਏ, ਤਿਆਰ ਹੁੰਦੇ ਰਹੀਏ, ਪਰਾਂਦਾ ਲਾਉਂਦੇ ਰਹੀਏ। ਤੇ ਮਤਲਬ ਤਿਆਰ ਹੋਣਾ is like most beautiful thing. ਉਹ ਤਿਆਰ ਹੋਣੇ ਸਾਨੂੰ ਇੰਨਾ ਵਧੀਆ ਲੱਗਦਾ ਕਿ ਤਿਆਰ ਹੋ ਰਹੇ ਹਾਂ ਅਸੀਂ ਤੇ ਗਿੱਧਾ ਪਾ ਰਹੇ ਹਾਂ, ਬੋਲੀਆਂ, ਲਾਈਕ ਆਹੀ ਮੈਂ ਮੈਸੇਜ ਦੇਣਾ ਚਾਹੂੰਗੀ, ਇਹ ਟ੍ਰੈਡੀਸ਼ਨਲ ਚੱਲਦਾ ਰਹੇ।
ਬਿਲਕੁਲ। ਆਜੋ ਮੈਮ, ਤੁਸੀਂ ਕੀ ਕਹਿ ਰਹੇ ਸੀਗੇ?
ਹਾਂਜੀ, ਮੇਰਾ ਕਹਿਣਾ ਇਹ ਹੈ ਕਿ ਮੈਂ ਫਸਟ ਤਰੀਕ ਨੂੰ ਮੈਂ ਵੀ ਆਰਗੇਨਾਈਜ਼ ਕੀਤਾ ਸੀਗਾ teej ਦਾ ਫੰਕਸ਼ਨ ਤੇ ਸਭ ਨੇ ਬੜਾ ਇੰਜੋਏ ਕੀਤਾ ਸੀ। ਪਰ teej ਇੱਕ ਐਸਾ ਤਿਉਹਾਰ ਹੈ ਕਿ ਉਹਨੂੰ ਜਿੰਨੀ ਵਾਰੀ ਸੈਲੀਬ੍ਰੇਟ ਕੀਤਾ ਜਾਏ, ਓਨਾ ਹੀ ਚੰਗਾ। ਫਿਰ ਸੋਨੀਆ ਦੇ ਕਰਕੇ, she is very good friend of mine, even Soha, they are looking so lovely, ਤੇ ਮੈਂ ਇਹਨਾਂ ਦੇ ਕਰਕੇ ਅੱਜ ਸੈਲੀਬ੍ਰੇਟ ਕਰਨ teej ਦੁਬਾਰਾ ਆਈ ਹਾਂ।
ਠੀਕ ਹੈ, thank
ਹਾਂਜੀ, thank you so much.
Thank you, thank you so much.